ਸਾਡੇ ਨਾਲ ਨੇ ਡਾਕਟਰ ਰਵਿੰਦਰਪਾਲ ਸ਼ਰਮਾ ਜੀ, ਜੋ Physically Handicap Welfare Society registered, ਪਿੰਡ ਘੁਡਾਣੀ ਕਲਾਂ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦੇ ਹਲਕਾ ਪ੍ਰਧਾਨ ਨੇ, ਜੋ ਬਹੁਤ ਲੰਮੇ ਸਮੇਂ ਤੋਂ ਜੋ ਦਿਵਿਆਂਗ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਆਪਣੀਆਂ ਸੇਵਾਵਾਂ ਦੇ ਰਹੇ ਨੇ। ਤੇ ਪਿਛਲੇ ਦਿਨੀ ਇਹਨਾਂ ਵੱਲੋਂ ਇੱਕ ਕੈਂਪ ਦਾ ਆਰਗੇਨਾਈਜ਼ ਕੀਤਾ ਗਿਆ ਸੀ ਕੈਂਪ ਆਰਗੇਨਾਈਜ਼ ਕੀਤਾ ਗਿਆ ਸੀ, ਜਿਸ ਵਿੱਚ ਜੋ ਲੋੜਵੰਦ ਵਿਅਕਤੀ ਸੀ, ਉਹਨਾਂ ਨੂੰ ਜੋ ਉਹਨਾਂ ਦੇ ਲੋੜੀਂਦਾ ਸਮਾਨ ਸੀ, ਜਿਸ ਤਰ੍ਹਾਂ ਕਿ ਵੀਲ ਚੇਅਰ ਹੋ ਗਏ, ਖੁੰਡੀਆਂ ਹੋ ਗਈਆਂ ਜਾਂ ਹੋਰ ਜਿਸ ਤਰ੍ਹਾਂ ਦਾ ਸਮਾਨ ਹੈ ਜੋ ਦਿਵਿਆਂਗ ਲੋਕਾਂ ਨੂੰ ਚਾਹੀਦਾ ਹੁੰਦਾ ਹੈ, ਉਹ ਡਿਸਟ੍ਰੀਬਿਊਟ ਕੀਤਾ ਗਿਆ ਸੀ, ਉਸ ਦੀ ਵੰਡ ਕੀਤੀ ਗਈ ਸੀ। ਇਸ ਕੈਂਪ ਵਿੱਚ ਬਹੁਤ ਸਾਰੇ ਲੋਕਾਂ ਨੇ ਪਾਰਟਿਸਿਪੇਟ ਕਰਕੇ ਅ, ਫਾਇਦਾ ਉਠਾਇਆ, ਲਾਭ ਲਿਆ ਸੀ ਤੇ ਬਹੁਤ ਸਾਰੇ ਲੋਕ ਇਸ ਕੈਂਪ ਵਿੱਚ ਹਿੱਸਾ ਲੈਣ ਤੋਂ ਰਹਿ ਵੀ ਗਏ ਸਨ। ਡਾਕਟਰ ਸ਼ਰਮਾ ਜੀ, ਜੋ ਲੋਕ ਇਸ ਕੈਂਪ ਦਾ ਹਿੱਸਾ ਬਣਨ ਤੋਂ ਰਹਿ ਗਏ ਸਨ, ਉਹਨਾਂ ਨੂੰ ਕੀ ਮੈਸੇਜ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਤੁਹਾਡੇ ਆਪਣਾ ਇੰਡੀਆ ਦਾ ਧੰਨਵਾਦ ਕਰਦਾ ਹਾਂ, ਤੁਹਾਡੇ ਪ੍ਰੈਸ ਵਾਲਿਆਂ ਦਾ, ਜਿਨ੍ਹਾਂ ਨੇ ਇੱਥੇ ਆ ਕੇ ਸਾਡੀ ਆਵਾਜ਼ ਚੱਕੀ ਹੈ, ਆਵਾਜ਼ ਸਾਡੀ ਬੁਲੰਦ ਕੀਤੀ ਹੈ। ਮੈਂ ਉਹਨਾਂ ਦਾ ਸਾਰਿਆਂ ਦਾ, ਪ੍ਰੈਸ ਭਾਈਚਾਰੇ ਦਾ ਧੰਨਵਾਦ ਕਰਦਾ। ਖਾਸ ਕਰ ਮੈਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਪੰਜਾਬ ਦਾ ਔਰ ਪੰਜਾਬ ਸੈਂਟਰ ਸਰਕਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਫਿਜ਼ੀਕਲ ਵੈਲਫੇਅਰ ਸੁਸਾਇਟੀ ਨੂੰ ਬੜਾ ਤਕੜਾ ਸਹਿਯੋਗ ਦਿੱਤਾ, ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਸਾਡੇ ਸਰਕਾਰ ਨੇ, ਭਗਵੰਤ ਮਾਨ ਜੀ ਨੇ ਔਰ ਸਮਾਜਿਕ ਨਿਆਂ ਮੰਤਰੀ ਬਲਜੀਤ ਕੌਰ ਜੀ ਨੇ ਸਾਨੂੰ ਬੜਾ ਸੇਧ ਦਿੱਤੀ ਵੀ ਤੁਸੀਂ ਇਹ ਜਿਹੜੀ ਕਮੇਟੀ ਦੀਆਂ ਸੇਵਾ ਕਰੋ ਔਰ ਪੂਰਾ ਨਿਭਾਓ। ਜੋ ਵੀ ਸਾਡੇ ਦਿਵਿਆਂਗ ਨੇ ਪੰਜਾਬ ਦੇ ਅੰਦਰ, ਹਰਿਆਣੇ ਦੇ ਅੰਦਰ, ਆਲ ਇੰਡੀਆ ਦੇ ਅੰਦਰ, ਯਾਨੀ ਅਸੀਂ ਉਹਨਾਂ ਨੂੰ ਇਹ ਜਿਹੜੀ ਵੀਲ ਚੇਅਰ ਹੈ, ਖੁੰਡੀਆਂ ਅਤੇ ਬੈਟਰੀ ਵਾਲੀ ਸਾਈਕਲੀਆਂ ਪ੍ਰੋਵਾਈਡ ਕਰਾ ਰਹੀ ਹੈ ਸਾਡੀ ਸੰਸਥਾ ਵੈਲਫੇਅਰ ਸੁਸਾਇਟੀ ਅਤੇ ਹਲਕਾ ਦਾ ਮੈਂ ਪ੍ਰੈਜ਼ੀਡੈਂਟ ਹੈ ਦਿਵਿਆਂਗ ਦਾ। ਅਤੇ ਇਸ ਕਰਕੇ ਸਾਡੀ ਸੇਵਾ ਜਿਹੜੀ ਹੈਗੀ ਹੈ, ਅਸੀਂ ਕਿਉਂ ਕਰਨ ਵਾਲੇ ਹੈ, ਇਹ ਤਾਂ ਇੱਕ ਪਰਮਾਤਮਾ ਦੀ ਸਾਨੂੰ ਕੋਈ ਬਖਸ਼ਿਸ਼ ਹੋਈ ਹੈ। ਇਸ ਕਰਕੇ ਅਸੀਂ ਜਿੰਨੇ ਦਿਵਿਆਂਗ ਭਰਾ ਨੇ ਸਾਡੇ ਪੰਦਰਾਂ ਤਰੀਕ ਨੂੰ ਰਜਿਸਟ੍ਰੇਸ਼ਨ ਲਾਇਆ ਸੀ, ਜੋ ਸਾਡੇ ਰਹਿ ਗਏ ਸੀ, ਮੈਂ ਉਹਨਾਂ ਨੂੰ ਬੇਨਤੀ ਕਰਦਾ ਆਪਣੇ ਦਿਵਿਆਂਗ ਨੇ, ਅੰਗਹੀਣ, ਜੋ ਵੀ ਉਹਨਾਂ ਨੂੰ ਆਪਣਾ ਚੀਜ਼ ਚਾਹੀਦੀ ਹੈ ਤਾਂ ਅਸੀਂ ਉਸ ਨੂੰ ਪ੍ਰੋਵਾਈਡ ਕਰਦੇ ਹਾਂ। ਸਾਡੇ ਘੁਡਾਣੀ ਕਲਾਂ ਇੱਥੇ ਪਹੁੰਚੋ। ਅਤੇ ਪਹਿਲਾਂ ਤਾਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਜਿਹੜੇ ਆਪਣੇ ਆਧਾਰ ਕਾਰਡ, ਯੂ ਡੀ ਕਾਰਡ ਅਤੇ ਇੱਕ ਇਨਕਮ ਸਰਟੀਫਿਕੇਟ, ਦੋ ਫੋਟੋਆਂ ਸਾਡੇ ਕੋਲ ਲੈ ਕੇ ਉਹ ਜ਼ਰੂਰ ਆਉਣ। ਅਤੇ ਇਸ ਕਰਕੇ ਜਿਹੜੇ ਡਾਕੂਮੈਂਟਸ ਨੇ ਆਪਣੇ ਸਾਰੇ ਲੈ ਕੇ ਆਉਣ, ਕਿਉਂਕਿ ਉਹ ਜ਼ਰੂਰੀ ਹੈ। ਜੋ ਸਿਟੀਜ਼ਨ ਨੇ, ਆਪਣਾ ਬਜ਼ੁਰਗ ਨੇ, ਸੱਠ ਸਾਲ ਤੋਂ ਉੱਪਰ ਨੇ, ਉਹਨਾਂ ਨੂੰ ਇਨਕਮ ਸਰਟੀਫਿਕੇਟ ਅਤੇ ਆਪਣਾ ਆਧਾਰ ਕਾਰਡ ਅਤੇ ਦੋ ਫੋਟੋਆਂ ਅਤੇ ਉਹਨਾਂ ਦੇ ਫੋਨ ਨੰਬਰ ਸਾਡੇ ਕੋਲ ਪਹੁੰਚਦੇ ਕਰਨ, ਤਾਂ ਜੋ ਵੀ ਉਹਨਾਂ ਦੀ ਸਹੂਲਤ ਹੈ ਅਸੀਂ ਦੇਵਾਂਗੇ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਕਰੋੜਾਂ ਦੀ ਗ੍ਰਾਂਟ ਦਿੱਤੀ ਹੈ ਦਿਵਿਆਂਗ ਭਰਾਵਾਂ ਲਈ, ਔਰ ਜਿਹੜੇ ਨੋਡਲ ਅਫਸਰ ਪੰਜਾਬ ਦੇ ਅੰਦਰ, ਹਰ ਜ਼ਿਲ੍ਹੇ ਦੇ ਅੰਦਰ, ਬਲਾਕ ਦੇ ਅੰਦਰ ਲਾਇਆ ਹੈ, ਅਤੇ ਉਹ ਬਹੁਤ ਹੀ ਵਧੀਆ ਉਪਰਾਲਾ ਸਾਡੀ ਸਰਕਾਰ ਦਾ, ਮੰਤਰੀ ਸਾਹਿਬ ਦਾ, ਬਲਜੀਤ ਕੌਰ ਜੀ ਦਾ, ਮੁੱਖ ਮੰਤਰੀ ਸਾਹਿਬ ਜੀ ਦਾ, ਅਤੇ ਜਿਨ੍ਹਾਂ ਨੇ ਸਾਰੇ ਮਤਲਬ ਬਹੁਤ ਤਕੜੀ ਸਹੂਲਤ ਦਿੱਤੀ ਹੈ ਦਿਵਿਆਂਗ ਭਰਾ, ਜੋ ਪਿਛਲੀ ਸਰਕਾਰਾਂ ਦੇ ਵਿੱਚ ਫੰਡ ਸੀ ਆਪਣਾ, ਜਿੰਨੇ ਵੀ ਹੁੰਦੇ ਸੀ ਘਪਲੇਬਾਜ਼ੀਆਂ, ਤੇ ਇਹਨਾਂ ਨੇ ਆਪਣਾ ਪੂਰਾ ਮੁੱਦਾ ਚੱਕਿਆ ਹੈ। ਜਿੰਨੇ ਵੀ ਸਕਾਲਰਸ਼ਿਪ ਦੀ ਪਿਛਲੀ ਸਰਕਾਰ ਅੰਦਰ ਮਿਲਦੀ ਸੀ, ਉਹ ਲੋਕਾਂ ਤੱਕ ਪਹੁੰਚਦੀ ਨਹੀਂ ਸੀ। ਇਸ ਕਰਕੇ ਜਿਹੜੀ ਸਾਡੀ ਸਰਕਾਰ ਹੈ, ਭਗਵੰਤ ਮਾਨ ਜੀ ਆਮ ਪਾਰਟੀ ਦੀ ਸਰਕਾਰ ਹੈ, ਇਹਨੇ ਸਕਾਲਰਸ਼ਿਪ ਦੇ ਵਿੱਚ ਕਰੋੜਾਂ ਰੁਪਏ ਦਾ ਫੰਡ ਦਿੱਤਾ ਬੱਚਿਆਂ ਦੀ ਸਟੱਡੀ ਵਾਸਤੇ ਔਰ ਨੌਕਰੀਆਂ ਪੂਰੀ ਸਰਕਾਰ ਦੇ ਅੰਦਰ ਪਹਿਲ ਦੇ ਆਧਾਰ 'ਤੇ ਮਿਲ ਰਹੀਆਂ। ਅਤੇ ਇੱਕ ਮੈਂ ਗੱਲ ਤੁਹਾਡੇ ਜ਼ਰੀਏ ਇੱਕ ਜ਼ਰੂਰ ਕਹਾਂਗਾ, ਜਿਹੜੇ ਦਿਵਿਆਂਗੀ ਸਾਡੇ ਬਠਿੰਡੇ ਏਰੀਏ ਦੇ ਅੰਦਰ ਇੱਕ ਲੜਕੀਆਂ ਸੀ ਵਿਚਾਰੀ, ਚਾਰ ਕੰਨਾਂ ਤੋਂ ਉਹਨਾਂ ਨੂੰ ਸੁਣਦਾ ਨਹੀਂ ਸੀ ਅਤੇ ਉਹ ਬੋਝ ਆਵਾਜ਼ ਨਹੀਂ ਕਰ ਸਕਦੀ, ਉਹਨਾਂ ਨੂੰ ਵੀ ਸਾਡੀ ਭਗਵੰਤ ਮਾਨ ਸਰਕਾਰ ਨੇ ਨੌਕਰੀਆਂ ਦਿੱਤੀਆਂ ਨੇ। ਇਸ ਕਰਕੇ ਸਾਡੇ ਲੇਡੀਜ਼ ਦੇ ਜਿੰਨੇ ਵੀ ਸਾਡੇ ਹੈਗੇ ਨੇ ਸਕਾਲਰਸ਼ਿਪ ਪੂਰਾ ਪਹਿਲ ਦੇ ਆਧਾਰ 'ਤੇ ਸਾਡੀ ਜਿਹੜੀ ਸਰਕਾਰ ਹੈ ਭਗਵੰਤ ਮਾਨ ਜੀ, ਬੜੇ ਖੁਸ਼ੀਆਂ ਨਾਲ ਭਰੇ ਜਿਹੜੇ ਹੈਗੇ ਨੇ ਰਹਿ ਰਹੇ ਲੋਕ ਔਰ ਸ਼ਾਂਤੀ ਨਾਲ ਰਹਿ ਰਹੇ ਨੇ। ਜਿਹੜੇ ਡਰੱਗਸ ਦਾ ਮਾਮਲਾ, ਇਹ ਵੀ ਮਤਲਬ ਜਿਹਨੂੰ ਨੱਥ ਪਾ ਰਹੀ ਹੈ। ਸਾਡੀ ਜਿਹੜੀ ਸਰਕਾਰ ਦੇ ਅੰਦਰ ਪੰਜਾਬ ਸਰਕਾਰ ਦੇ ਅਫਸਰਸ਼ਾਹੀ ਹੈ, ਬਹੁਤ ਵਧੀਆ ਢੰਗ 'ਤੇ ਕੰਮ ਕਰ ਰਹੀ ਹੈ, ਬਹੁਤ ਜਿੰਨੇ ਵੀ ਕਹਿ ਦੇ ਅੱਛੇ ਕੰਮ ਕਰ ਰਹੀ ਹੈ। ਮੈਂ ਆਪਣੀ ਪੰਜਾਬ ਸਰਕਾਰ ਦਾ ਔਰ ਕਾਨੂੰਨ ਵਿਵਸਥਾ ਦਾ ਕਪਿਲ ਦਾ, ਅਰਪਣ ਕਪਲਾ ਜੀ ਦਾ, ਡੀ ਜੀ ਪੀ ਸਾਹਿਬ ਦਾ, ਗੌਰਵ ਯਾਦਵ ਜੀ ਦਾ ਮੈਂ ਧੰਨਵਾਦ ਕਰਦਾ। ਜਿਹੜੀ ਸਾਡੀ ਪੰਜਾਬ ਪੁਲਿਸ ਹੈ, ਪ੍ਰਸ਼ਾਸਨ ਅਫਸਰਸ਼ਾਹੀ ਹੈ, ਬਹੁਤ ਵਧੀਆ ਢੰਗ ਦੇ ਕੰਮ ਕਰ ਰਹੀ ਹੈ, ਜਿਨ੍ਹਾਂ ਨਾਲ ਅਸੀਂ ਰਾਤ ਨੂੰ ਸੌਂਦੇ ਹਾਂ ਚੈਨ ਦੀ ਨਾਲ, ਦਿਨ ਸੂਰਜ ਚੜ੍ਹਦੇ ਉੱਠਦੇ ਹਾਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੀ ਸਰਕਾਰ ਦਾ ਔਰ ਅਫਸਰਸ਼ਾਹੀ ਦਾ। ਬਹੁਤ ਬਹੁਤ ਧੰਨਵਾਦ ਤੁਹਾਡੇ ਟੀ ਵੀ ਚੈਨਲ ਦਾ, ਔਰ ਮੈਂ ਸਾਰਿਆਂ ਦਾ ਬਹੁਤ ਬਹੁਤ ਰਿਣੀ ਹੈ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।